ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਅੱਜ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਇਸ ਮੌਕੇ ਉਹਨਾਂ ਵੱਲੋਂ ਹੰਗਾਮੀ ਹਾਲਾਤਾਂ ਨੂੰ ਦੇਖਦਿਆਂ ਲੋਕਾਂ ਦੀ ਸਿਹਤ ਦੀ ਸੁਚੱਜੀ ਸੰਭਾਲ ਲਈ ਦੂਰ ਦਰਾਡੇ ਟਾਣੀਆਂ ਤੇ ਬੈਠੇ ਲੋਕਾਂ ਨੂੰ ਸਿਹਤ ਸੇਵਾਵਾਂ ਮੁਹੱਈਆ ਕਰਵਾਉਣ ਦੇ ਲਈ ਬੋਟ ਐਂਬੂਲੈਂਸ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਦੱਸਿਆ ਕਿ ਬੋਟ ਐਂਬੂਲੈਂਸ ਵਿੱਚ ਤਾਇਨਾਤ ਮੈਡੀਕਲ ਟੀਮਾਂ ਵੱਲੋਂ ਲੋਕਾਂ ਦੀ ਸਿਹਤ ਦੀ ਜਾਂਚ ਕਰਕੇ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ। ਉਨਾ ਸਿਹਤ ਵਿਭਾਗ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਇਸ ਔਖੀ ਘੜੀ ਦੇ ਵਿੱਚ ਲੋਕਾਂ ਦੀ ਪੂਰੀ ਤਨਦੇਹੀ ਦੇ ਨਾਲ ਸੇਵਾ ਕੀਤੀ ਜਾਵੇ ਤਾਂ ਜੋ ਉਹਨਾਂ ਨੂੰ ਸਿਹਤ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਕਿਸ਼ਤੀ ਰਾਹੀ ਪ੍ਰਭਾਵਿਤ ਖੇਤਰਾ ਵਿੱਚ ਜਾ ਕੇ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਤੇ ਪੰਜਾਬ ਸਰਕਾਰ ਦੀ ਤਰਫੋਂ ਹਰ ਸੰਭਵ ਸਹਾਇਤਾ ਦੇਣ ਦਾ ਭਰੋਸਾ ਦਿੱਤਾ। ਸਟਾਰ نیوز ਪੰਜਾਬੀ ਟੀਵੀ ਦੇ ਲਈ ਸਿਮਰਨ ਸੰਧੂ ਦੀ ਰਿਪੋਰਟ। ਦੇਖੋ ਮੇਰੇ ਨਾਲ ਸਾਡੇ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਬਾਬਾ ਰਵੀ ਸਿੰਘ ਜੀ ਸਿਚੇਵਾਲ ਸਾਡਾ ਨਾਂ ਦੋਨਾਂ ਦਾ ਇੱਕੋ ਹੀ ਹੈ ਜੀ ਸੱਜਨ ਸਿੰਘ ਜੀ ਔਰ ਮੇਰੇ ਨਾਲ ਸਾਰੇ ਆਪਣੇ ਸਿਵਲ ਸਰਜਨ ਐਸ ਐਮਓ ਔਰ ਜ਼ਿਲ੍ਹਾ ਪ੍ਰਸ਼ਾਸਨ ਸਾਰਾ ਡਿਪਟੀ ਕਮਿਸ਼ਨਰ ਐਸ ਐਸ ਪੀ ਵੀ ਮੇਰੇ ਨਾਲ ਸੀਗੇ ਕੱਲ ਅਸੀਂ ਪਹਿਲਾਂ ਕਪੂਰਥੜ੍ਹ ਤੋਂ ਸ਼ੁਰੂ ਕੀਤਾ ਮੇਰਾ ਜਿਹੜਾ ਕੰਮ ਹੈ ਜੋ ਮੈਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਦਿੱਤੀ ਹੈ ਜੇ ਜਿਹੜੇ ਸਾਰੇ ਹਸਪਤਾਲਾਂ ਚ ਉਹਨਾਂ ਤੇ ਜਿਹੜਾ ਬੰਦੋਬਸਤ ਹੈ ਚੌਕ 'ਚ ਬੰਦ ਹੋਵੇ ਬਿਲਕੁਲ ਸਾਡੇ ਕੋਲੇ ਡੈਂਗੀ ਦੇ ਬਾੜ ਵੀ ਤਿਆਰ ਹੈ ਡਾਇਰੀਆ ਦੇ ਬਾੜ ਵੀ ਤਿਆਰ ਹੈ ਸਾਡੇ ਕੋਲੇ ਐਮਰਜੈਂਸੀ ਦੀਆਂ ਸਾਰੀਆਂ ਸਰਵਿਸਿਜ਼ ਵੀ ਤਿਆਰ ਹੈ ਦਵਾਈਆਂ ਪੂਰੀਆਂ ਹੈਗੀਆਂ ਆ ਸਾਡੇ ਕੋਲੇ ਇਹਦੇ ਵਿੱਚ ਵੀ ਬੋਰਡ ਦੇ ਵਿੱਚ ਅਸੀਂ ਸਾਰੀਆਂ ਦਵਾਈਆਂ ਲਾ ਕੇ ਕੱਲੇ ਕੱਲੇ ਘਰ ਗਏ ਸੀਗੇ ਬੜਾ ਅੱਛਾ ਲੱਗਿਆ ਜੀ ਕਿ ਲੋਕ ਚੜ੍ਹਦੀ ਕਲਾ 'ਚ ਆਏ ਹੋਏ ਅਤੇ ਮੈਨੂੰ ਇੱਥੇ ਨਾ ਸ਼ਹਿਰ ਨਾਲੋਂ ਘਰ ਤਾਂ ਮੱਖੀ ਮੱਛਰ ਮੈਨੂੰ ਨਜ਼ਰ ਹੀ ਨਹੀਂ ਆਏ ਇੱਥੇ ਇਹ ਕੁਦਰਤੀ ਮਿਹਰ ਹੈ ਜੀ ਇਹ ਕੁਦਰਤੀ ਮੇਰ ਹੈ ਲੇਕਿਨ ਹਾਂ ਇੱਕੋ ਜਨਰੇਟਰ ਦੇ ਉੱਤੇ 나ਗ ਦੇਵਤਾ ਬੈਠਾ ਹੋਇਆ ਸੀ ਸੋ ਥੋੜਾ ਜਿਹਾ ਚੰਨੇ ਰਹਿਣ ਦੀ ਲੋੜ ਆ ਉਹ ਵੀ ਵਿਚਾਰਾ ਮੀਂਹ ਦਾ ਮਾਰਿਆ ਉਹ ਵੀ ਹੜ੍ਹ ਦਾ ਮਾਰਿਆ ਹੋਇਆ ਸੀ ਤੇ ਆਪਾਂ ਨੂੰ ਜਿਹੜੀ ਇੱਥੇ ਪੰਜਾਬ ਸਰਕਾਰ ਵੱਲੋਂ ਜੀ ਮੈਡੀਕਲ ਸਹੂਲਤਾਂ ਸਾਡੀਆਂ ਪੂਰੀਆਂ ਹੈਗੀਆਂ ਜੀ ਬਿਲਕੁਲ ਜਦੋਂ ਤੁਸੀਂ ਇੱਥੇ ਵੀ ਸਾਡੀ ਗੱਡੀ ਖੜੀ ਹੈ ਜੀ ਪਿੱਛੇ ਸਾਡਾ 베ਸ ਹਸਪੀਟਲ ਆ ਸਾਰੀਆਂ ਦਵਾਈਆਂ ਸੁਲਤਾਨਪੁਰ ਲੋਧੀ ਦੇ ਵਿੱਚ ਸਾਡੇ ਕੋਲੇ ਜੀ ਸਾਰੇ ਜਿਹੜੇ ਹੈਗੇ ਆ ਗੁਰੂ ਦੀ ਨਗਰੀ ਦੇ ਵਿੱਚ ਸਾਡੇ ਕੋਲੇ ਪੂਰਾ ਬੰਦੋਬਸਤ ਹੈ ਐਮਰਜੈਂਸੀ ਦਾ ਜਿੰਨੇ ਮਤਲਬ ਡਾਕਟਰ ਸਟਾਫ ਦਵਾਈਆਂ ਸਾਰਾ ਪੂਰਾ ਸਟਾਕ ਹੈ ਸਾਡੇ ਕੋਲੇ ਲਗਾਤਾਰ ਸਾਡੀਆਂ ਬੁਣਾਂ ਸਿੱਥੇ ਦੋ ਖੜੀਆਂ ਹੋਈਆਂ ਜੀ ਇੱਥੇ ਵੀ ਅਸੀਂ ਇੱਕ 베ਸ ਕੈਂਪ ਬਣਾਇਆ ਜਿੱਥੇ ਦਵਾਈਆਂ ਸਾਡੀਆਂ ਸਟੋਰਡ ਆ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ ਇਸ ਤੋਂ ਸਵਾਇਆ ਜਿਹੜੇ ਮਵੇਸ਼ੀ ਆ ਉਹਨਾਂ ਵਾਸਤੇ ਜਿਹੜਾ ਮਾਰਕੀਟ ਦੇ ਜਿਹੜੇ ਮਹਿਕਮੇ ਵਾਲੇ ਹੈਗੇ ਆ ਜੀ ਤੇ ਇਹ ਸਾਰੇ ਸਾਡੇ ਜਿਹੜੇ ਜਿੰਨੇ ਵੀ ਮੰਤਰੀ ਆ ਸਾਰੇ ਫੀਲਡ ਦੇ ਵਿੱਚ ਆ ਤੁਸੀਂ ਦੇਖ ਰਹੇ ਹੋ ਇੱਕ ਜਿਹੜੀ ਬੋਟ ਭਰੀ ਖੜੀ ਆ ਜਿਹੜੀ ਖਾਲਵੀ ਲੋਕਾਂ ਦੇ ਕੱਲੇ ਕੱਲੇ ਡੇਰੇ ਤੱਕ ਪਹੁੰਚਾਈ ਜਾ ਰਹੀ ਕੋ ਸਾਰੇ ਲੋਕ ਡੇਰਿਆਂ ਚ ਰਹਿੰਦੇ ਆ ਜੇ ਮੈਂ ਇਹਦੀ ਗੱਲ ਕਰਾਂ ਆਪਣੇ ਸੰਗਰਾ ਪਿੰਡ ਦੀ ਮੈਂ ਨੰਬਰਦਾਰ ਦੇ ਸਰਪੰਚ ਦੇ ਹੋਰ ਮੈਂ ਘਰਾਂ ਵਿੱਚ ਜਾ ਕੇ ਆਇਆ ਜੀ ਹੈ ਕੁਲਦੀਪ ਸਿੰਘ ਕੁਲਦੀਪ ਸਿੰਘ ਜੀ ਨੰਬਰਦਾਰ ਗੁਰਜੀਤ ਸਰਪੰਚ ਆ ਔਰ ਕੁਲਦੀਪ ਸਿੰਘ ਜੀ ਜਿਹੜੇ ਨੰਬਰਦਾਰ ਆਪਣੇ ਨਾਲ ਹੀ ਹੁਣ ਸਾਡੇ ਨਾਲ ਹੀ ਆਏ ਹੋ ਉਹਨਾਂ ਦੇ ਘਰੇ ਔਰ ਲੋਕਾਂ ਦੀ ਸ਼ਰਧਾ ਭਾਵ ਦੇਖੋ ਜੀ ਡੇਰੇ 'ਚ ਬੈਠੇ ਹੋਏ ਆ ਚਾਰੇ ਪਾਸੇ ਪਾਣੀ ਆ ਫਸਲ ਮਰ ਗਈ ਆ ਅਸੀਂ ਬਹੁਤ ਜ਼ੋਰ ਲਾ ਲਿਆ ਜੀ ਅਸੀਂ ਤਾਂ ਦਵਾਈ ਦੇਣ ਆਇਆ ਕਹਿੰਦੇ ਨਾ ਜੀ ਪਹਿਲਾਂ ਪਾਣੀ ਪੀਓ ਫਿਰ ਚਾਹ ਪੀਓ ਮਤਲਬ ਜੋ ਲੋਕਾਂ ਦੇ ਵਿੱਚ ਮੈਂ ਤਾਂ ਹੈਰਾਨ ਰਹਿ ਗਿਆ ਜੀ ਬਾਕੀ ਸੰਗਤ ਵੀ ਬਹੁਤ ਸੇਵਾ ਕਰਦੀ ਆ ਅਚਾਰ ਲੈ ਕੇ ਆ ਰਹੀ ਆ ਜੀ ਮੇਰੇ ਸ਼ਿਆ ਵਾਸਤੇ ਚਾਰਾ ਲੈ ਕੇ ਆ ਰਹੀ ਆ ਔਰ ਜਦੋਂ 88 ਦੇ ਹੜ੍ਹ ਆਏ ਸੀਗੇ ਉਦੋਂ ਮੈਂ ਆਇਆ ਸੀਗਾ ਜੀ ਮੈਂ ਇੱਕ ਡਾਕਟਰ ਸੀ ਨਵਾਂ ਨਵਾਂ ਸਰਵਿਸ ਜੁਆਇਨ ਕੀਤੀ ਸੀ 85 'ਚ ਮੇਰੀ ਸਰਵਿਸ ਸੀ ਉਸ ਤੋਂ ਬਾਅਦ ਲੋਕਾਂ ਨੇ ਕਿਹਾ ਸਾਨੂੰ ਤਾਂ ਬੀਜ ਚਾਹੀਦਾ ਫਿਰ ਅਸੀਂ ਦੁਬਾਰਾ ਟਰੱਕ ਭਰ ਕੇ ਲੈ ਕੇ ਆਏ ਜੀ ਬੀਜਾਂ ਦੇ ਅਨਾਜ ਦੇ ਜੋ ਜੋ ਉਹਨਾਂ ਨੇ ਕਿਹਾ ਸੀ ਕਪੜਾ ਲਾ ਤਾਂ ਉਸਲੇ ਬਹੁਤ ਜ਼ਿਆਦਾ ਨੁਕਸਾਨ ਤੇ ਇਹ ਦੁੱਖ ਦੀ ਘੜੀ ਆ ਜੇ ਆਪਾਂ ਇਸੁੱਲੇ ਸਾਰਿਆਂ ਨੂੰ ਸਾਰੀਆਂ ਗੱਲਾਂ ਛੱਡ ਕੇ ਆਪਾਂ ਨੂੰ ਸਾਰੀ ਬਾਕੀ ਸਾਰੇ ਬੰਧਨ ਤੋੜ ਕੇ ਇਸੁੱਲੇ ਸਿਰਫ ਤੇ ਸਿਰਫ ਸਾਨੂੰ ਇਹ ਸਾਡੇ ਲੋਕ ਨਜ਼ਰ ਆਂਦੇ ਆ ਜਿਹੜੇ ਡੇਰਿਆਂ ਦੇ ਵਿੱਚ ਜਿੱਥੇ ਚਾਰੇ ਪਾਸੇ ਪਾਣੀ ਆ ਔਰ ਡੇਰਿਆਂ ਸਾਡੇ ਲੋਕ ਫਸੇ ਹੋਏ ਆ ਉਹਨਾਂ ਦੇ ਮवेशੀ ਆ ਉਹਨਾਂ ਦੀ ਰੋਜ਼ੀ ਰੋਟੀ ਬਾਰੇ ਔਰ ਇਸ ਤੋਂ ਸਵਾਇ ਸਾਡੇ ਮੁੱਖ ਮੰਤਰੀ ਸਾਹਿਬ ਦੂਰੰਦੇਸ਼ੀ ਆ ਉਹਨਾਂ ਨੇ ਕਿਹਾ ਵੀ ਆਪਾਂ ਡਾਕਟਰ ਸਾਹਿਬ ਤੁਸੀਂ ਜਾ ਕੇ ਸਾਰੇ ਮੰਤਰੀ ਨੂੰ ਕਹਿ ਬਈ ਜਾ ਕੇ ਰਿਪੋਰਟ ਲੈ ਕੇ ਆਓ ਮੈਨੂੰ ਦੱਸੋ ਇਹਦਾ ਫੌਰੀ ਮਦਦ ਦਿਓ ਔਰ ਇਹਦਾ ਲੌਂਗ ਟਰਮ ਹੱਲ ਕੀ ਜਦਾ ਤਾਂ ਕਿ ਜਿਹੜਾ ਜਿਹੜਾ ਦਰਿਆ ਹੈ ਉਹਦੀ ਕਪੈਸਿਟੀ ਵਧਾਈ ਜਾਵੇ ਉਹ ਕਿੱਦਾਂ ਵਧਾਈ ਜਾਵੇ ਉਹ ਗੋਇਲ ਸਾਹਿਬ ਦਾ ਫੀਲਡ ਹੈ ਉਹ ਕਰ ਰਿਹਾ ਜੀ ਮੈਂ ਦਵਾਈਆਂ ਦਾ ਕਰ ਰਿਹਾ ਕੋਈ ਨਿਵੇਸ਼ਾਂ ਦੀ ਖਰਾਕ ਦਾ ਕਰ ਰਿਹਾ ਸੋ ਸਾਰੇ ਆਪਣੇ ਆਪਣੇ ਮਹਿਕਮੇ ਦੀ ਉਚੇਚੇ ਤੌਰ ਦੇ ਉੱਤੇ ਔਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਗਾਨੀ ਦੇ ਕਿੰਨੇ ਕਿ ਪੇਸ਼ੈਂਟਸ ਜਿਹੜੇ ਫੀਲਡ ਹੈ ਗਾਨੀ ਦਾ ਅਸੀਂ ਸਾਰਾ ਸਾਡੇ ਜਿਹੜਾ ਜਲ ਪ੍ਰਸ਼ਾਸਨ ਨੇ ਸਾਰਾ ਸਰਵੇ ਕਰ ਲਿਆ ਜੀ ਹੈਗੀਆਂ 7-8 ਲੇਡੀਆਂ ਹੈਗੀਆਂ ਪਰ ਉਹਨਾਂ ਦਾ ਜਿਹੜਾ ਅਜੇ ਬੱਚਾ ਹੋਣਾ ਉਹਦੇ ਚ 1 ਡੇਢ ਮਹੀਨਾ ਪਿਆ ਅਸੀਂ ਉਹਨਾਂ ਨੂੰ ਆਫਰ ਕੀਤਾ ਵੀ ਤੁਸੀਂ ਸੁਲਤਾਨਪੁਰ ਲੋਧੀ ਤੇ ਤੁਸੀਂ ਕਪੂਰਥ ਲੈ ਆ ਜਾਓ ਅਸੀਂ ਲੰਗਰ ਪਾਣੇ ਵੀ ਸ਼ਕਾਵਾਂਗੇ ਸਾਡਾ ਮਤਲਬ ਡਿਲੀਵਰੀ ਕਰਾ ਕੇ ਮਾਂ ਬਾਪ ਬੱਚਾ ਦੋਨੇ ਤੰਦਰੁਸਤ ਹੋਣ ਤੁਹਾਨੂੰ ਉੱਥੇ ਛੱਡ ਕੇ ਆਵਾਂਗੇ ਤੁਹਾਡੇ ਘਰੇ ਜੀ ਇਹ ਸਾਡਾ ਅਮਰਜੈਂਸੀ ਅਜੇ ਕੋਈ ਜ਼ਿਆਦਾ ਨਹੀਂ ਅਜੇ ਠੀਕ ਹੈ ਜਦੋਂ ਪਾਣੀ ਰਿਸੇਡ ਕਰੇਗਾ ਸ਼ਾਇਦ ਉਸਲੇ ਹੋਣਗੇ ਇਸ ਵੇਲੇ ਕੋਈ ਜ਼ਿਆਦਾ ਲੋਕ ਮਾਰ ਨਹੀਂ ਸਾਡਾ ਜਿਹੜਾ ਬੇਸ ਕੈਂਪ ਹੈ ਉੱਥੇ 50 ਕੁ ਮਰੀਜ਼ ਆ ਰਹੇ ਆ ਆ ਇੱਥੇ ਸਾਡੀ ਐਂਬੂਲੈਂਸ ਖੜੀ ਹੈ ਇੱਥੋਂ ਵੀ ਜਿਹੜੇ ਕੋਈ ਬੰਦਾ ਖੁਸਾ ਖਾਂਸੀ ਆ ਕੋਈ ਸਿਰ ਦਰਦ ਹੈ ਬੁਖਾਰ ਹੈ ਆਮ ਬਿਮਾਰੀਆਂ ਦਾ ਇੱਥੇ ਅਸੀਂ ਦਵਾਈ ਸਾਰੇ ਦੇ ਰਹੇ ਆ ਇੱਥੋਂ ਇੱਥੋਂ ਡ ਜਿਹੜੀ ਰੈਪਿਡ ਰਿਸਪੌਂਸ ਟੀਮ ਆ ਜਿਸ ਤਰ੍ਹਾਂ ਸਾਨੂੰ ਕੁੜੀਆਂ ਮਿਲੀਆਂ ਨੇ ਐਨਐਚਐ ਮੜੀਆਂ ਨਰਸਸ ਤੇ ਦੂਜੇ ਉਹਨਾਂ ਕੋਲੇ ਜਿਹੜੀ ਹੈਗੀ ਆ ਸਾਰੀਆਂ ਬੇਸਿਕ ਦਵਾਈਆਂ ਸਾਰੀਆਂ ਹੈਗੀਆਂ ਇੱਕ ਜਿਹੜੀਆਂ ਡਾਕਟਰ ਵਾਲੀਆਂ ਟੀਮ ਆ ਉਹ ਤਾਂ ਜਿਹੜੀਆਂ ਡਾਕਟਰ ਵਾਲੀਆਂ ਟੀਮਸ ਹੈਗੀਆਂ ਉਹ ਤਕਰੀਬਨ ਤਕਰੀਬਨ ਸਾਰੇ ਪੰਜਾਬ ਦੇ ਵੀ ਗੱਲ ਕਰਦਾ ਵੀ ਅਸਲੇ ਸਵਾ 3:30 ਦੇ ਕਰੀਬ ਲੱਗੀਆਂ ਹੋਈਆਂ ਜਿਹੜੀਆਂ ਰੈਪਿਡ ਰਿਸਪੌਂਸ ਟੀਮ ਹੈ ਉਹ ਸਵਾ 4:30 4:30 ਦੇ ਕਰੀਬ ਹੈ ਤੇ ਕੋਈ ਕਿਸੇ ਕਿਸਮ ਦੀ ਦਵਾਈਆਂ ਦੀ ਅਸੀਂ ਸਾਰੀ ਕਲੋਰਿੰਦੀਆਂ ਗੋਲੀਆਂ ਔਰ ਜਿਹੜਾ ਤੁਹਾਡਾ ਆਪਣਾ ਓਆਰਐਸ ਹੈ ਇਹ ਜਿਹੜਾ ਇਮੀਡੀਏਟਲੀ ਪੇਸ਼ ਹੋਣਾ ਚਾਹੀਦਾ ਜੇ ਬਾਈਚਾਂਸ ਟਟੀਆਂ ਓਟੀਆਂ ਤੁਸੀਂ ਰਾਤ ਉਹਦੇ ਨਾਲ ਵੀ ਕੱਢ ਸਕਦੇ ਹੋ ਉਹ ਅਸੀਂ ਸਾਰਾ ਇਹਨਾਂ ਨੂੰ ਜਿਹੜੀਆਂ ਸਾਡੀਆਂ ਆਸ਼ਾ ਵਰਕਰਸ ਆ ਜਾਂ ਪਿੰਡਾਂ ਚ ਲੋਕਾਂ ਨੂੰ ਜਿਹੜੀ ਕੋ ਪੜ੍ਹੀ ਲਿਖੀ 10ਵੀਂ ਪਾਸ ਕੁੜੀਆਂ ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾਤਾ ਵੀ ਤੁਹਾਨੂੰ ਜਿਹੜੀ ਵੀ ਚੀਜ਼ ਚਾਹੀਦੀ ਆ ਪੀਣ ਲਈ ਪਾਣੀ ਜਿਹੜਾ ਜਲਾ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਹਾ ਵੀ ਬੋਤਲ ਦਾ ਪਾਣੀ ਪਿਓ ਪਾਣੀ ਦੂਜਾ ਨਹੀਂ ਪੀਣਾ ਤੁਸੀਂ ਉਹਨਾਂ ਨੂੰ ਬੋਤਲਾਂ ਦਾ ਪਾਣੀ ਦੇ ਰਹੇ ਵੀ ਜੰਨਾ ਮਰਜ਼ੀ ਲੈ ਲਓ ਲੇਕਿਨ ਪਾਣੀ ਬੋਤਲਾਂ ਦਾ ਪਿਓ ਜਿੰਨੀਦਰ ਹਫ਼ਤਾ ਦਸ ਦਿਨ ਜਿੰਨੀਦਰ ਸਾਰਾ ਠੀਕ ਨਹੀਂ ਹੋ ਜਾਂਦਾ ਟੈਸਟ ਇਹ ਵਿਆਸਾ ਦੀ ਆਪਾਂ ਗੱਲ ਕਰੀਏ ਇੱਥੇ ਪਾਣੀ ਵਧਿਆ ਨਹੀਂ ਆ ਤਿੰਨ ਚਾਰ ਦਿਨ ਤੋਂ ਉਮੀਦ ਕਰਦੇ ਆ ਵਾਹਿਗੁਰੂ ਕਿਰਪਾ ਬਣਾਈ ਰੱਖੇ ਘਟ ਰਿਹਾ ਪਾਣੀ ਠੀਕ ਆ ਜੀ ਅੱਗੇ ਨਾਲੋਂ ਘਟ ਹੀ ਰਿਹਾ ਹੈਗਾ ਹੁਣ ਇੱਥੇ ਬੋਰਡ ਚੱਲਣੀ ਵੀ ਥੋੜੀ ਜਿਹੀ ਔਖੀ ਹੋ ਗਈ ਆ ਤੇ ਜੇ ਇਹੀ ਹਾਲਾਤ ਰਹੇ ਜੇ ਹੋਰ ਪਿੱਛੋਂ ਪਾਣੀ ਜ਼ਿਆਦਾ ਨਹੀਂ ਆਂਦਾ ਪੰਜਾਬ ਚ ਮੀਂਹ ਕਰਕੇ ਪ੍ਰੋਬਲਮ ਨਹੀਂ ਆਈ ਜਿਹੜਾ ਪਿੱਛੋਂ ਪੌਂਗ ਡੈਮ ਤੋਂ ਪਾਣੀ ਛੱਡਦੇ ਆ ਉਹਦੇ ਕਰਕੇ ਆਂਦੇ ਆ ਜੇ ਉੱਥੇ ਕੋਈ ਜ਼ਿਆਦਾ ਬਹੁਤ ਜ਼ਿਆਦਾ ਪਾਣੀ ਨਹੀਂ ਛੱਡਦੇ ਤਾਂ ਮੈਨੂੰ ਲੱਗਦਾ ਕਿ ਇਹ ਚਾਰ ਪੰਜ ਦਿਨs ਹਫ਼ਤੇ ਚ ਕਲੀਅਰ ਹੋ ਜਾਏਗਾ